ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਤ ਸੰਗਤ ਜੀਓ। ਬੜੇ ਹੀ ਭਾਗ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਰਾਸ ਮੇਰੀ ਮਨ ਵਣਜਾਰਾ। ਰਾਸ ਹੁੰਦਾ ਵਪਾਰ ਕਰਨ ਵਾਲੇ ਧਨ ਦੀ ਪੂੰਜੀ ਨੂੰ ਰਾਸ ਕਿਹਾ ਜਾਂਦਾ ਹੈ ਕਿ ਹਰ ਰਾਸ ਉਹ ਹਰ ਰਾਸ ਧਨ ਪੂੰਜੀ ਪਰਮਾਤਮਾ ਦੇ ਨਾਮ ਦੇ ਪੂੰਜੀ ਹੈ ਤੇ ਮੇਰਾ ਮਨ ਵਣਜਾਰਾ ਹੈ। ਵਣਜਾਰਾ ਕਹਿੰਦੇ ਨੇ ਵਪਾਰ ਕਰਨ ਵਾਲੇ ਨੂੰ, ਵਣਜ ਕਰਨ ਵਾਲੇ, ਕਿ ਐ ਮਨ ਤੂੰ ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੁੱਟ ਗਈ ਸੰਸਾਰੀ। ਇੱਥੇ ਰੱਬ ਦੇ ਨਾਂ ਦਾ ਵਣਜ ਕਰਨ ਆਏ ਆ। ਜਿਤਨਾ ਤੇਥੇ ਤੋਂ ਵਣਜ ਕਰਿਆ ਜਾਂਦਾ ਤੇਰੇ ਤੋਂ, ਉਤਨਾ ਵਣਜ ਕਰ ਲੈ, ਕਿਉਂਕਿ ਇਸ ਵਣਜ ਨੇ, ਇਸ ਵਪਾਰ ਨੇ ਤੇਰੇ ਅੱਗੇ ਕੰਮ ਆਉਣਾ। ਰੱਬ ਦਾ ਨਾਂ ਖਰੀਦਿਆ ਗਿਆ ਮਨ ਦੇ ਨਾਲ, ਰੱਬ ਦਾ ਨਾਂ ਜਪਿਆ ਗਿਆ ਮਨ ਦੇ ਨਾਲ। ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ।
ਹੁਣ ਮਨ ਜਦੋਂ ਵਣਜਾਰਾ ਬਣਦਾ, ਨਾ ਰੱਬ ਦਾ ਚੰਗਾ ਲੱਗਦਾ, ਸਕੂਨ ਮਿਲਦਾ, ਇਹ ਵਣਜ ਕਰਦਾ ਕਿ ਕੱਲ੍ਹ ਦੇ ਲਈ ਮੈਂ ਆਹ ਵੀ ਕਰ ਲਾਂ, ਅੱਗੇ ਦੇ ਲਈ ਮੈਂ ਇੱਦਾਂ ਕਰ ਲਾਂ। ਬਾਕੀ ਦੀ ਧਨ ਦੌਲਤ, ਬਾਕੀ ਤਾਂ ਰੁਤਬੇ ਫਿੱਕੇ ਨੇ, ਇੱਥੇ ਹੀ ਰਹਿ ਜਾਣੇ ਨੇ। ਰੱਬ ਦਾ ਨਾਂ ਇੱਕੋ ਹੀ ਹੈ ਜਿਹੜਾ ਇਨਸਾਨ ਦੇ ਨਾਲ ਜਾਂਦਾ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਰੱਬ ਦਾ ਨਾਂ ਹੈ ਜਿਹੜਾ ਦਰਗਾਹ ਦੇ ਵਿੱਚ ਵੀ ਇਹਦੇ ਨਾਲ ਰਹਿੰਦਾ। ਬਾਕੀ ਦਾ ਇਹ ਦੁਨੀਆ ਤੱਕ ਹੈ ਮੁਹੱਬਤ, ਜਦੋਂ ਤੱਕ ਸਵਾਸ ਨੇ, ਮਹਿਲ ਮਾੜੀ ਤੇਰੇ, ਰੁਤਬੇ ਤੇਰੇ ਨੇ, ਤੇਰੇ ਪਰਿਵਾਰ ਵਾਲੇ ਆਪਣੇ ਨੇ, ਸਭ ਕੁਝ ਤੇਰਾ ਆਪਣਾ ਹੈ। ਸਵਾਸ ਨਿਕਲ ਗਏ ਨੇ, ਕੋਈ ਆਪਣਾ ਨਹੀਂ ਹੈ, ਆਪਣੇ ਵੀ ਪਰਾਏ ਹੋ ਜਾਂਦੇ ਨੇ। ਕਈ ਦਫਾ ਭੁੱਲੇ ਚੁੱਕੇ ਹੱਥ ਵੀ ਲੱਗ ਜਾਂਦਾ ਕੱਪੜਿਆਂ ਨੂੰ, ਡੈੱਡ ਬੋਡੀ ਨੂੰ, ਫਿਰ ਹੱਥ ਧੋਂਦੇ ਨੇ ਕੌਣ? ਆਪਣੇ। ਇਤਨਾ ਤੈਂ ਪਰਾਇਆ ਨਹੀਂ ਕੀਤਾ ਕਿਸੇ ਨੂੰ, ਤੇਰੇ ਲਈ ਸਾਰੇ ਪਰਾਏ ਹੋ ਗਏ ਨੇ। ਉਹ ਤਾਂ ਰੱਬ ਦਾ ਨਿਯਮ ਸੀ ਜੋ ਤੇਰੇ ਤੇ ਚੱਲਿਆ ਹੈ, ਤੇਰੇ ਸਵਾਸਾਂ ਨੂੰ ਹਰ ਲਿਆ ਹੈ। ਪਰ ਤੇਰੇ ਨਾਲ ਜਿਹੜਾ ਸਲੂਕ ਹੁਣ ਹੋ ਰਿਹਾ ਤਾਂ ਉਹ ਇਹ ਨਾਮ ਤੋਂ ਬਿਨਾਂ ਹੈ, ਕਿਉਂਕਿ ਜਿਨ੍ਹਾਂ ਦਾ ਜਨਮ ਵੀ ਸੁਹੇਲਾ ਅਤੇ ਜਿਨ੍ਹਾਂ ਦਾ ਮਰਨ ਵੀ ਸੁਹੇਲਾ, ਉਹ ਰੱਬ ਦੇ ਨਾਂ ਦੇ ਨਾਲ ਹੁੰਦਾ ਹੈ। ਤਾਂ ਇਹਦੇ ਕਰਕੇ ਸਤਿਗੁਰ ਤੇ ਰਾਸ ਜਾਣੀ, ਇੱਦਾਂ ਦਾ ਰਾਸ ਜਾਂ ਇੱਦਾਂ ਦਾ ਵਣਜ ਕਿਵੇਂ ਕਰਨਾ, ਇਹ ਸਤਿਗੁਰਾਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਕਲੌਤੇ ਨੇ ਜਿਹੜੇ ਸਾਨੂੰ ਵਣਜ ਕਰਨਾ ਸਿਖਾਉਂਦੇ ਨੇ। ਹੁਣ ਜੇ ਸੌਖੇ ਸ਼ਬਦਾਂ ਦੇ ਵਿੱਚ ਕਹੀਏ ਵਣਜ ਕਿਸ ਤਰ੍ਹਾਂ ਕਰਨਾ ਹੈ, ਸਤਿਕਾਰਯੋਗ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ। ਇਹਨਾਂ ਦੋ ਪੰਕਤੀਆਂ ਦੇ ਵਿੱਚ ਬੜਾ ਵਣਜ ਅਤੇ ਬੜਾ ਰੱਬ ਨੇ ਅਦੁੱਤੀਆਂ ਦਾਤਾਂ ਰੱਖੀਆਂ ਨੇ। ਉਹ ਕਹਿੰਦੇ ਨੇ ਕਿ ਤੈਨੂੰ ਕੁਝ ਚਾਹੀਦਾ ਤਾਂ ਤੈਨੂੰ ਲਾਜ਼ਮੀ ਹੈ ਬਦਲਣਾ ਪਵੇਗਾ। ਤੈਂ ਕੁਝ ਹਾਸਲ ਕਰਨਾ ਹੈ ਕਿ ਤੇਰੀ ਦੇਹੀ ਨੂੰ ਰੋਗ ਨਾ ਲੱਗੇ, ਲਾਜ਼ਮੀ ਹੈ ਯਤਨ ਕਰਨਾ ਪੈਂਦਾ। ਅੱਜ ਦੇ ਬੜੇ ਯਤਨ ਨੇ ਸਰੀਰ ਨੂੰ, ਆਪਣੇ ਆਪ ਨੂੰ ਮੇਨਟੇਨ ਕਰਨ ਦੇ ਲਈ, ਪਰ ਸਤਿਗੁਰੂ ਇੱਕ ਸੌਖਾ ਤਰੀਕਾ ਦੱਸਦੇ ਨੇ ਬਾਬਾ ਫਰੀਦ ਜੀ, ਫਰੀਦਾ ਪਹਿਲਾਂ ਤਾਂ ਬੁਰੇ ਦਾ ਭਲਾ ਕਰ।
ਅਤੇ ਦੂਸਰਾ, ਤੇਰਾ ਗੁੱਸਾ, ਗੁੱਸੇ ਨੂੰ ਛੱਡ ਦੇ, ਇਹ ਹੰਢਾਵੇ ਨਾ ਤੇਰਾ ਮਨ। ਅਤੇ ਦਾਤਾਂ ਮਿਲਣਗੀਆਂ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਇਨਸਾਨ ਲੈਣਾ ਕੀ ਚਾਹੁੰਦਾ? ਦੇਹੀ ਕਾਇਆ ਤੰਦਰੁਸਤ ਰਵੇ ਸਾਡੀ, ਦੇਹੀ ਅਰੋਗ ਰਵੇ, ਕਾਇਆ ਨੂੰ, ਸਰੀਰ ਨੂੰ ਕੋਈ ਰੋਗ ਨਾ ਹੋਵੇ। ਸਤਿਗੁਰੂ ਬਾਬਾ ਫਰੀਦ ਜੀ ਕਹਿੰਦੇ ਉਹ ਵੀ ਤੇਰੀ ਝੋਲੀ ਪਿਆ, ਪੱਲੇ ਸਭ ਕੁਛ ਪਾਏ। ਕੀ ਪੱਲੇ ਪਾਉਣਾ? ਹਰ ਇੱਕ ਦਾਤ ਇਹ ਪੱਲੇ ਲੈਣਾ ਚਾਹੁੰਦਾ, ਉਹ ਕਹਿੰਦੇ ਤੇਰੇ ਪੱਲੇ ਪਵੇਗੀ। ਪਰ ਸਿੱਖ ਤਾਂ ਸਹੀ ਨਾ ਮਨ ਨੂੰ ਹੰਢਾਉਣਾ। ਤੇਰਾ ਮਨ ਹਜੇ ਗੁੱਸੇ ਨੂੰ ਹੰਢਾ ਰਿਹਾ ਹੈ, ਹੰਢਾਉਂਦਾ ਹੰਢਾਉਂਦਾ ਇਤਨਾ ਗੁੱਸੇ ਨੇ ਕਵਰ ਕਰ ਲਿਆ। ਰੱਬ ਦੇ ਦਰ ਤੇ ਤੂੰ ਜਾ ਰਹੀ ਆ, ਗਲਤੀਆਂ ਦੂਜਿਆਂ ਦੀਆਂ ਵੇਖਦਾ। ਰੱਬ ਦੇ ਦਰ ਤੇ ਨਮਸਕਾਰ ਕਹਿ ਤੂੰ ਕਰਨੀ ਹੈ, ਦੂਜਿਆਂ ਨੂੰ ਵੇਖਦਾ ਪਿਆ ਕਿ ਨਮਸਕਾਰ ਕਿੱਦਾਂ ਕਰਦਾ ਪਿਆ, ਸਹੀ ਹੋਈ ਹੈ ਜਾਂ ਕਿੱਦਾਂ ਹੋਈ ਹੈ। ਕਬੂਲ ਆਪਣੇ ਆਪ ਨੂੰ ਕਰਨਾ ਦੂ ਅਤੇ ਵੇਖਦਾ ਦੂਜੇ ਨੂੰ ਪਿਆ। ਇਹ ਸਭ ਤੋਂ ਵੱਡਾ ਇਨਸਾਨ ਦਾ ਔਗਣ ਹੈ। ਤਾਂ ਸਤਿਗੁਰੂ ਕਹਿੰਦੇ ਨੇ ਹਰ ਰਾਸ ਸਤਿਗੁਰ ਤੇ ਰਾਸ ਜਾਣੇ। ਜੇ ਤੈਨੂੰ ਰਾਸ ਹੀ ਨਾ ਨਾ ਜਾਣ ਸਕਿਆ ਗੁਰੂ ਦੇ ਕੋਲ ਜਾ ਕੇ, ਫਿਰ ਤੂੰ ਕੁਝ ਵੀ ਨਹੀਂ ਜਾਣ ਸਕਿਆ। ਰਾਸ ਹੁੰਦਾ ਪਿਆਰ, ਰਾਸ ਹੁੰਦਾ ਮੁਹੱਬਤ, ਰਾਸ ਹੁੰਦਾ ਗੁਰੂ ਦੀ ਰਜ਼ਾ, ਰਾਸ ਹੁੰਦਾ ਸ਼ਰਧਾ, ਪ੍ਰੇਮ ਭਾਵਨਾ। ਜੇ ਤੈਨੂੰ ਇਹ ਨਾ ਆਇਆ ਗੁਰੂ ਦੇ ਕੋਲ ਜਾ ਕੇ, ਹਜੇ ਵੀ ਮੇਰ ਤੇਰ ਹੈ, ਤਾਂ ਫਿਰ ਤਾਂ ਭਾਵੇਂ ਸੌ ਗੇੜਾ ਆਵੋ ਜਾਵੋ, ਇੱਕ ਦੀ ਥਾਂ ਤੇ ਸੌ ਗੇੜਾ ਲਾ ਲੈ, ਇੱਕੋ ਹੀ ਬਰਾਬਰ ਹੈ ਤੇਰਾ। ਇਹਦੇ ਕਰਕੇ ਸਤਿਗੁਰੂ ਇੱਥੇ ਵਣਜ ਕਹਿੰਦੇ ਨੇ ਕਿ ਵਣਜ ਕਰ ਸੱਜਣਾ, ਉਹ ਵੀ ਕਰਨਾ ਰੱਬ ਦੇ ਨਾਂ ਦਾ। ਅਤੇ ਹਰ ਹਰ ਨਿਤ ਜਪੇ ਹੋ ਜੀਹੋ ਲਾਹਾ ਖੱਟੇ ਹੋ ਦਿਹਾੜੀ। ਦਿਹਾੜੀ ਦਾ ਭਾਵ ਹਰ ਰੋਜ਼। ਤਾਂ ਜਦੋਂ ਸ਼ਰਧਾ ਭਾਵਨਾ ਅੰਦਰ ਜਾਗਦੀ ਹੈ ਇਨਸਾਨ ਦੇ ਅੰਦਰ ਕਿ ਵਣਜ ਕਰਨਾ ਮੈਂ ਰੱਬ ਦੇ ਨਾਂ ਦਾ, ਧਾਰਮਿਕ ਟਿਕਾਣੇ ਤੇ ਜਾਣਾ ਆਪਣੇ ਆਪ ਨੂੰ ਸੁਧਾਰਨ ਦੇ ਲਈ, ਕਿਸੇ ਗੁਰੂ ਮੰਤਰ ਦੇ ਨਾਲ ਜੁੜਨਾ, ਗੁਰ ਸ਼ਬਦ ਦੇ ਨਾਲ ਜੁੜਨਾ ਆਪਣੇ ਆਪ ਨੂੰ ਸੁਧਾਰਨ ਦੇ ਲਈ। ਜਦੋਂ ਵੀ ਸਤਿਗੁਰਾਂ ਨੇ ਗੱਲ ਕੀਤੀ ਹੈ, ਆਪਣੇ ਮਨ ਨੂੰ ਸੰਬੋਧਨ ਕਰਕੇ ਕਹੀ ਹੈ। ਰਾ ਜਦ ਜਿਤਨੇ ਵੀ ਭਾਵੇਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਤੇ ਕਿ ਪਹਿਲਾਂ ਤਾਂ ਮਨ ਹੀ ਅੱਗੇ ਰੱਖ ਦਿੰਦੇ ਨੇ, ਮਨ ਤੂੰ ਕੌਣ ਕੁਮਤ ਤੈਂ ਲੀਨੀ। ਸਤਿਕਾਰਯੋਗ ਭਗਤ ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤੈ ਆਜ ਕਾਲ ਉੱਠ ਜਾਵੇਗਾ। ਹਜੇ ਤੇਰੇ ਮਨ ਜਿਹੜਾ ਹੈ ਨਾ ਦਿਹਾੜੀ ਦੇ ਵਿੱਚ ਹਰ ਰੋਜ਼ ਪਾਪਾਂ ਨੂੰ ਲੋਚਦਾ, ਗੁਨਾਹਾਂ ਨੂੰ ਲੋਚਦਾ। ਜਦੋਂ ਰੱਬ ਦੇ ਨਾਂ ਦੇ ਨਾਲ ਜੁੜੇਗਾ, ਹਰ ਹਰ ਨਿਤ ਜਪਿਓ ਜੀਓ, ਜਦੋਂ ਤੇਰਾ ਜੀ ਜਾਂ ਤੇਰੀ ਜਿੰਦ ਰੱਬ ਦਾ ਨਾਮ ਜਪੇਗੀ, ਫਿਰ ਲਾਹਾ ਮਿਲੇਗਾ। ਗੁਰਮੁਖ ਲਾਹਾ ਲੈ ਚੱਲੇ, ਮਨਮੁਖ ਚੱਲੇ ਮੂਲ ਗਵਾਏ ਜੀ। ਮੂਲ ਗਵਾ ਲੈਣਾ, ਇਨਸਾਨ ਨੇ ਆਪਣੇ ਤਲ ਨੂੰ ਗਵਾ ਲਿਆ। ਮੂਲ ਇਨਸਾਨ ਦਾ ਕੀ ਹੈ? ਮਤਲਬ ਪਾਣੀ ਦਾ ਮੂਲ, ਮੱਛੀ ਦਾ ਮੂਲ ਕੀ ਹੈ? ਪਾਣੀ ਹੈ। ਪਾਣੀ ਤੋਂ ਬਾਹਰ ਕੱਢ ਦੇਵਾਂਗੇ, ਤੜਫ ਤੜਫ ਕੇ ਮਰ ਜਾਏਗੀ। ਪੌਦਾ, ਹਰ ਇੱਕ ਮੂਲ ਸਾਡਾ ਜਿਹੜਾ ਹੈ, ਵੈਸੇ ਤਾਂ ਰੱਬ ਹੀ ਹੈ, ਪਰ ਜਿਉਣ ਦਾ ਜਿਹੜਾ ਸਾਡਾ ਹੈ, ਹਰ ਇੱਕ ਦਾ ਪਾਣੀ ਹੈ। ਪੌਦਾ ਹੈ, ਅਸੀਂ ਆ, ਭਾਵੇਂ ਜੋ ਮਰਜ਼ੀ ਬੀਜ ਬੀਜੀ ਦਾ, ਪਾਣੀ ਜ਼ਰੂਰ ਲਾਉਣਾ ਪੈਂਦਾ। ਆਪਣੇ ਮੂਲ ਨਾਲ ਟੁੱਟ ਗਏ। ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਬੰਨ, ਕਹਿ ਦੋ ਖੜੇ ਸੜਿਓ ਹੋਏ ਕਾਲੀ। ਗੁਰੂ ਨਾਨਕ ਦੇਵ ਮਹਾਰਾਜ ਜੀ ਲੰਘ ਰਹੇ ਸੀ, ਜਦੋਂ ਉਹਨਾਂ ਨੇ ਫੁੱਲ ਬੂਟੇ ਦੇਖੇ ਖਿੜੇ ਤਲਾਬ ਤੇ, ਬੜੇ ਸੋਹਣੇ ਸੀ ਅਤੇ ਬੜਾ ਰੱਬ ਦਾ ਉਹਨਾਂ ਨੇ ਸ਼ੁਕਰ ਕੀਤਾ। ਗੁਰੂ ਨਾਨਕ ਦੇਵ ਮਹਾਰਾਜ, ਵਾਹ ਕਮਾਲ ਤੁਹਾਡੀ ਇਹ ਕੁਦਰਤ ਹੈ, ਜਿਨ੍ਹਾਂ ਦੇ ਵਿੱਚੋਂ ਸੁਹੱਪਣ ਆਉਂਦਾ ਹੈ, ਜਿਨ੍ਹਾਂ ਦੇ ਵਿੱਚੋਂ ਸੁਗੰਧੀ ਆਉਂਦੀ ਹੈ, ਬੜਾ ਆਨੰਦ ਹੈ। ਤਾਂ ਜਦੋਂ ਜਦੋਂ ਥੋੜ੍ਹੇ ਦਿਨਾਂ ਬਾਅਦ ਵਾਪਸ ਆਏ ਨੇ, ਉਸੇ ਛੱਪੜ ਤੋਂ, ਉਸੇ ਤਲਾਬ ਤੋਂ ਬਦਬੂ ਆਉਂਦੀ ਪਈ ਸੀ, ਕਿਉਂਕਿ ਜਿਹੜਾ ਮੂਲ ਸੀ ਉਹਨਾਂ ਦਾ, ਮੂਲ ਟੁੱਟ ਗਿਆ ਸੀ। ਮੂਲ ਉਹਨਾਂ ਦਾ ਪਾਣੀ, ਪਾਣੀ ਦੇ ਨਾਲ ਟੁੱਟ ਗਏ ਨੇ, ਉਹ ਤਾਂ ਸੜਨਗੇ। ਸੁਗੰਧੀ ਆਉਣ ਦੀ ਤਾਂ, ਸੁਹੱਪਣ ਦੇਣ ਦੀ ਗੱਲ ਤਾਂ ਬੜੀ ਦੂਰ ਦੀ ਹੈ। ਉਹਨਾਂ ਨੇ ਖਿੜਨਾ, ਸੁਹੱਪਣ ਦੇਣਾ, ਸੁਗੰਧੀ ਦੇਣੀ ਹੈ, ਤਾਂ ਉਹਨਾਂ ਦੇ ਵਿੱਚ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੱਕ ਉਹ ਮੂਲ ਨਾਲ ਜੁੜੇ ਨੇ ਉਦੋਂ ਤੱਕ। ਮੂਲ ਤੋਂ ਟੁੱਟ ਗਏ ਨੇ ਤਾਂ ਉਹਨਾਂ ਦਾ ਲਾਜ਼ਮੀ ਹੈ ਸੜਨਾ, ਗਲਣਾ ਲਾਜ਼ਮੀ ਹੈ। ਸਤਿਗੁਰੂ ਕਹਿੰਦੇ ਨੇ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ, ਸੋਨੇ ਦੀ ਤਰਜੀਹ ਦਿੱਤੀ ਹੈ, ਕਵਲਾ ਕੰਚਨ ਬੰਨ, ਸੋਨੇ ਵਰਗਾ ਬੜਾ ਸੋਹਣਾ ਲੱਗਦਾ। ਸੋਨਾ ਵੀ ਫਿੱਕਾ ਪੈਂਦਾ ਤੇਰੇ ਸਾਹਮਣੇ, ਇਤਨਾ ਦਾ ਸੁਹੱਪਣ ਦੇ ਰਹੇ ਆ, ਇੱਦਾਂ ਦੀ ਤੂੰ ਸੁਗੰਧੀ ਦੇ ਰਿਹਾ, ਖੜਿਆ ਪਿਆ। ਫੁੱਲ ਨੂੰ ਵੇਖ ਕੇ ਕਿਹਾ। ਕਾਲੀ ਹੋਈ ਆ ਦਿਉਰੀ, ਤਾਂ ਕਹਿੰਦੇ ਤੂੰ ਕਾਲਾ ਕਿਉਂ ਹੋ ਗਿਆ, ਤੇਰੀ ਦੇਹ ਕਾਲੀ ਕਿਉਂ ਹੋ ਗਈ, ਸੜ ਗਏ ਆ। ਹੁਣ ਉਹਨਾਂ ਦਾ ਆਪਣਾ ਅੰਦਾਜ਼ ਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ। ਕਹਿੰਦੇ ਫਿਰ ਫੁੱਲ ਨੇ ਕਿਹਾ ਸੀ ਕਿ ਮੈਂ ਆਪਣੇ ਮੂਲ ਤੋਂ ਟੁੱਟ ਗਿਆ, ਤਾਂ ਕਰਕੇ ਮੇਰਾ ਇਹ ਹਾਲ ਹੈ। ਸਤਿਗੁਰੂ ਇਹ ਕਹਿੰਦੇ ਨੇ, ਲਾਹਾ ਖਟਿਓ ਦਿਹਾੜੀ, ਮਨਮੁਖ ਚੱਲੇ ਮੂਲ ਗਵਾਏ ਜੀਓ। ਮਨਮੁਖ ਜਿਹੜੇ ਬੰਦੇ ਨੇ ਮੂਲ ਗਵਾ ਕੇ ਚਲੇ ਜਾਂਦੇ ਨੇ। ਗੁਰਮੁਖ ਲਾਹਾ ਲੈ ਗਏ, ਗੁਰਮੁਖ ਲਾਹਾ ਲੈ ਜਾਂਦੇ ਨੇ। ਹੁਣ ਉਹੀ ਲਾਹਾ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਤੇਰੀ ਝੋਲੀ ਦੇ ਵਿੱਚ ਪਾਉਣਾ, ਇਹੋ ਤਨ ਤਿੰਨਾ ਮਿਲਿਆ ਜਿਨ ਹਰ ਆਪੇ ਪਾਣਾ।
ਧਨ ਮਿਲਣਾ ਸਾਨੂੰ, ਧਨ ਮਿਲਣਾ ਤੰਦਰੁਸਤੀਆਂ ਮਿਲਣੀਆਂ ਨੇ, ਧਨ ਦਾ ਮਿਲਣਾ ਰੁਤਬਿਆਂ ਦਾ ਮਿਲਣਾ, ਧਨ ਦਾ ਮਿਲਣਾ ਖੁਸ਼ੀਆਂ ਦਾ ਮਿਲਣਾ, ਆਨੰਦ ਦਾ ਮਿਲਣਾ, ਲੋਕ ਸੁਖੀਆ ਪਰਲੋਕ ਸੁਹੇਲਾ ਹੋਣਾ ਕੀਤੋਂ ਹੋਵੇਗਾ? ਸਾਡੇ ਕੋਲ ਧਨ ਹੈ, ਹੁਣ ਸਾਨੂੰ ਪਤਾ ਹੈ ਇਹ ਧਨ ਆਉਂਦਿਆਂ ਦਾ ਪਤਾ ਨਹੀਂ ਲੱਗਦਾ ਤੇ ਨਾ ਜਾਂਦਿਆਂ ਦਾ ਪਤਾ ਲੱਗਦਾ, ਕਿਉਂਕਿ ਜਿਹੜਾ ਧਨ ਦੌਲਤ ਅਸੀਂ ਕਮਾ ਰਹੇ ਹਾਂ ਨਾ, ਇਹਨੂੰ ਸੌ ਤੋਂ ਸੈਂਕੜਿਆਂ ਤੇ ਸੈਂਕੜਿਆਂ ਤੇ ਅਸੀਂ ਨੇ ਹਜ਼ਾਰਾਂ ਹਜ਼ਾਰਾਂ ਤੋਂ ਲੱਖੇ, ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋੜ। ਸਾਨੂੰ ਪਤਾ ਹੈ ਇਹ ਜਿੱਦਾਂ ਆਇਆ ਇਹਨੇ ਉੱਦਾਂ ਜਾਣਾ ਅਤੇ ਇੱਦਾਂ ਦੀ ਕਮਾਈ ਜਾਂਦੀ ਵੀ ਉੱਦਾਂ ਹੀ ਹੈ। ਜਿੱਦਾਂ ਅਸੀਂ ਆ ਰਹੀ ਹੈ ਨਾ ਸਾਡੇ ਵੱਲ ਉੱਦਾਂ ਦੀ ਜਾਂਦੀ ਹੈ। ਡਰ ਰਹਿੰਦਾ, ਸਹਿਮਿਆ ਰਹਿੰਦਾ ਹਰ ਵਕਤ। ਚਲਤੀ ਵਾਰ ਨਾ ਕਛ ਮਿਲਿਓ, ਭਗਤ ਕਬੀਰ ਜੀ ਕਹਿੰਦੇ ਨੇ ਲਈ ਲੰਗੋਟੀ ਤੋਰ। ਇਹਨੂੰ ਡਰ ਹੈ ਕਿ ਕਿਤੇ ਮਾਇਆ ਚਲੀ ਨਾ ਜਾਵੇ, ਪਰ ਮਾਇਆ ਦੀ ਸੋਭਾ ਇਹ ਚਾਰ ਦਿਹਾੜੀ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਗੁਰੂ ਦੀ ਰਜ਼ਾ ਰੱਬ ਦੀ ਰਜ਼ਾ ਦੇ ਵਿੱਚ ਹੈ। ਪਰਮਾਤਮਾ ਮਿਹਰ ਉਹਨਾਂ ਤੇ ਕਰਦਾ ਜਿਹੜੇ ਰਜ਼ਾ ਦੇ ਵਿੱਚ ਚੱਲਦੇ ਨੇ। ਕਹੇ ਨਾਨਕ ਹਰ ਰਾਸ ਮੇਰੀ, ਫਿਰ ਆਨੰਦ ਬਣਦਾ। ਆਪਣੇ ਆਪ ਨੂੰ ਕਹਿੰਦਾ ਮੇਰੀ ਰਾਸ ਕੀ ਹੈ, ਮਤਲਬ ਮੇਰੀ ਪੂੰਜੀ ਕੀ ਹੈ। ਮਨ ਹੋਵਾ ਬਣਜਾਰਾ, ਆਪਣੇ ਮਨ ਨੂੰ ਬਣਜਾਰਾ ਬਣਾ ਲਿਆ। ਬਣਜਾਰਾ ਵਣਜ ਕਰਨ ਵਾਲਾ, ਵਪਾਰ ਕਰਨ ਵਾਲਾ। ਹੁਣ ਕਿਹਦਾ ਵਪਾਰ ਕਰਦਾ? ਗੁਰੂ ਦੀ ਸੰਗਤ ਦਾ ਕਰਦਾ ਕਿ ਮੈਂ ਇੱਥੇ ਆਇਆ ਕੁਝ ਲਾਹਾ ਲੈ ਕੇ ਜਾਵਾਂਗਾ, ਭਾਵੇਂ ਸਮਾਂ ਥੋੜ੍ਹਾ ਮੇਰੇ ਕੋਲ, ਥੋੜ੍ਹੇ ਸਮੇਂ ਦੇ ਵਿੱਚ ਵੀ ਬਹੁਤਾ ਲਾਹਾ ਲੈ ਕੇ ਜਾਵਾਂਗਾ। ਮੇਰੇ ਕੋਲ ਧਨ ਦੌਲਤ ਨਹੀਂ ਹੈ, ਪਰ ਫਿਰ ਵੀ ਮੈਂ ਲਾਹਾ ਲੈਣਾ। ਲਾਹਾ ਗੁਰੂ ਦੀ ਖਿਦਮਤ ਕਰਾਂਗਾ, ਗੁਰੂ ਦੇ ਦਰਬਾਰ ਦੀ, ਗੁਰੂ ਦੇ ਪਿਆਰਿਆਂ ਦੀ ਖਿਦਮਤ ਕਰਕੇ ਮੈਂ ਲਾਹਾ ਲਵਾਂਗਾ। ਅਤੇ ਉਹ ਖਿਦਮਤ ਹੁੰਦੀ ਹੈ ਸ਼ਿੱਦਤ ਦੇ ਨਾਲ। ਜਦੋਂ ਸ਼ਿੱਦਤ ਦੇ ਨਾਲ ਕਰਦਾ ਫਿਰ ਮਨ ਵਣਜਾਰਾ ਬਣਦਾ। ਲਾਜ਼ਮੀ ਹੁਣ ਜਿਹੜੇ ਵਣਜਾਰੇ ਨੇ, ਵਪਾਰ ਕਰਨ ਵਾਲੇ ਨੇ, ਕਿਤੇ ਨਾ ਕਿਤੋਂ ਤਾਂ ਉਹ ਜੇ ਕਿਤੇ ਇੱਦਾਂ ਨਹੀਂ ਕਿ ਸਾਰੀ ਮੰਨ ਲਓ ਉਹਨਾਂ ਨੂੰ ਲਾਹਾ ਹੁੰਦਾ, ਕਈ ਵਾਰ ਘਾਟੇ 'ਚ ਵੀ ਚੀਜ਼ ਜਾਂਦੀ ਹੈ। ਵਪਾਰ ਜਿਹੜਾ ਨਾ ਇਹ ਲਾਜ਼ਮੀ ਹੈ, ਭਾਵੇਂ ਕੋਈ ਵੀ ਦੁਕਾਨਦਾਰ ਹੈ, ਝੂਠ ਤਾਂ ਬੋਲਣਾ ਪਵੇਗਾ ਅਤੇ ਉਹ ਵਣਜ ਹੋ ਹੀ ਨਹੀਂ ਸਕਦਾ। ਅਤੇ ਗ੍ਰਾਹਕ ਕੋਈ ਆਇਆ ਦੁਕਾਨ 'ਤੇ, ਕੋਈ ਕਸਟਮਰ ਆਇਆ, ਤਾਂ ਫਿਰ ਉਹਨੂੰ ਭਗਵਾਨ ਦਾ ਰੂਪ ਜਾਣਨਾ, ਕੀ ਲੈਣਾ ਅਤੇ ਕਿੱਦਾਂ ਉਹਨੂੰ ਪਿਆਰ ਮੁਹੱਬਤ ਦੇ ਨਾਲ ਬੋਲਣਾ। ਦੁਕਾਨਦਾਰੀ ਵੀ ਇਹਦਾ ਸੌਖੀ ਨਹੀਂ ਹੈ ਵਣਜ ਵਪਾਰ ਕਰਨਾ। ਜਿਵੇਂ ਕਹਿੰਦੇ ਉਹ ਵਣਜ ਵਪਾਰ ਕਰਦਾ, ਇੱਦਾਂ ਦਾ ਵਣਜ ਵਪਾਰ ਰੱਬ ਦੇ ਨਾਂ ਦਾ। ਉੱਥੇ ਜਿਵੇਂ ਉਹ ਮੁਨਾਫਾ ਸੋਚਦਾ, ਤੂੰ ਮੁਨਾਫਾ ਇਹ ਸੋਚੀ ਕਿ ਇਹ ਅੱਜ ਮੈਂ ਸੇਵਾ ਕਰਦਾ, ਗੁਰੂ ਦੀ ਖਿਦਮਤ ਕਰਦਾ, ਅੱਜ ਮੈਂ ਬਾਣੀ ਪੜ੍ਹਦਾ, ਬਾਣੀ ਸੁਣਦਾ, ਗੁਰੂ ਦੀਆਂ ਵਿਚਾਰਾਂ ਸੁਣਦਾ, ਇਹ ਮੇਰੇ ਲਈ ਲਾਹਾ ਹੈ, ਕੱਲ੍ਹ ਨੂੰ ਇਹਨੇ ਮੇਰੇ ਕੰਮ ਆਉਣਾ ਹੈ, ਲੋਕ 'ਤੇ ਵੀ ਅਤੇ ਪਰਲੋਕ 'ਤੇ ਵੀ।
ਇਹ ਕੰਮ ਆਉਂਦੇ ਨੇ। ਤੇ ਕੰਮ ਜਦੋਂ ਆਉਂਦੇ ਨੇ ਸੰਗਤ ਜੀ, ਅੱਖਾਂ ਟੱਡੀਆਂ ਰਹਿ ਜਾਂਦੀਆਂ ਨੇ, ਹਿਰਦਾ ਪੱਟ ਜਾਂਦਾ ਜਦੋਂ ਸਾਨੂੰ ਪਤਾ ਚੱਲਦਾ ਕਿ ਇੱਦਾਂ ਦਾ ਰੱਬ ਨੇ ਹੱਥ ਦੇ ਕੇ ਰੱਖਿਆ। ਅੱਗ ਦੇ ਵਿੱਚ ਵੀ ਖੜ੍ਹ ਜਾਵੇ ਰੱਬ, ਅੱਗ ਦੇ ਵਿੱਚੋਂ ਵੀ ਬਚਾ ਲੈਂਦਾ। ਨਹੀਂ ਤੈਰਨਾ ਆਉਂਦਾ, ਉਹ ਫਿਰ ਉਹ ਉਹਨੂੰ ਵੀ ਬਚਾ ਲੈਂਦਾ, ਡੁੱਬਣੋਂ ਵੀ ਬਚਾ ਲੈਂਦਾ। ਆ ਪਿੱਛੇ ਜੇ ਹੈਦਰਾਬਾਦ ਆਪਾਂ ਪਹਿਲਾਂ ਵੀ ਅਰਜ਼ ਕਰ ਚੁੱਕੇ ਹਾਂ, ਜਹਾਜ਼ ਕ੍ਰੈਸ਼ ਹੋਇਆ ਸੀ, ਸਭ ਜਹਾਜ਼ ਸੜ ਗਿਆ, ਸਭ ਕੁਝ ਸੜ ਗਿਆ, ਇੱਕ ਬੰਦਾ ਵਿੱਚ ਹੀ ਬੈਠਿਆ ਰਿਹਾ, ਉਹਦੇ ਤੱਕ ਆਂਚ ਨਹੀਂ ਆਈ। ਰੱਖਣ ਵਾਲਾ ਕੌਣ ਹੈ? ਰੱਬ ਹੈ। ਦੋ ਸੌ ਢਾਈ ਸੌ ਦੇ ਕਰੀਬ ਯਾਤਰੂ ਸੀ ਜਿਹੜੀ ਉਹਦੇ ਵਿੱਚ ਸਵਾਰ ਸੀ, ਸਾਰੇ ਬੱਚੇ ਵੀ ਸੀ, ਬਜ਼ੁਰਗ ਵੀ ਸੀ, ਜਵਾਨ ਵੀ ਸੀ, ਸੜ ਕੇ ਸਾਰੇ ਸਵਾਹ ਹੋ ਗਏ, ਇੱਦਾਂ ਹੀ ਰਿਹਾ, ਕਿਉਂਕਿ ਉੱਤੇ ਰੱਬ ਦੀਆਂ ਮਿਹਰਾਂ। ਮਿਹਰਾਂ ਤਾਂ ਵੈਸੇ ਰੱਬ ਦੀਆਂ ਸਾਰਿਆਂ 'ਤੇ ਹੁੰਦੀਆਂ ਨੇ, ਪਰ ਸਾਨੂੰ ਰੱਬ ਦੀ ਰਜ਼ਾ ਦੇ ਵਿੱਚ ਚੱਲਣ ਦਾ ਹਦਾਇਤ ਹੈ, ਹੁਕਮ ਹੈ ਸਤਿਗੁਰਾਂ ਦਾ ਕਿ ਰਜ਼ਾ ਦੇ ਵਿੱਚ ਚੱਲ, ਹੈਰਾਨ ਹੋ ਜਿਆ ਕਰੇਗਾ ਤਾਂ ਰੱਬ ਨੇ ਇੱਦਾਂ ਹੱਥ ਦੇ ਕੇ ਰੱਖਣਾ, ਕਿਉਂਕਿ ਅਸੀਂ ਗੁਨਾਹ ਪਾਪ ਸਾਡੇ ਇੱਦਾਂ ਦੇ ਨੇ, ਅੱਗ ਤੋਂ ਨਹੀਂ ਡਰਦੇ। ਅਸੀਂ ਕਮਾ ਰਹੇ ਹਾਂ, ਇਕੱਠੀ ਕਰਦੇ ਪਏ ਹਾਂ, ਅੱਗ ਪਾਣੀ ਇਕੱਠਾ ਕਰਦੇ ਪਏ ਹਾਂ। ਜਦੋਂ ਸਾਨੂੰ ਵਿੱਚ ਵੜਨਾ ਇਹਦੇ ਵਿੱਚ, ਸਾਨੂੰ ਉਦੋਂ ਪਤਾ ਲੱਗਦਾ। ਅੱਜ ਤਾਂ ਦੂਜਿਆਂ ਨੂੰ ਧੱਕਾ ਦੇਂਦੇ ਹਾਂ ਨਾ ਅੱਗ ਦੇ ਵਿੱਚ, ਪਾਣੀ ਦੇ ਵਿੱਚ, ਜਦੋਂ ਸਾਨੂੰ ਧੱਕਾ ਦੇਣਾ ਪਵੇ, ਅਸੀਂ ਵਿੱਚ ਜਾਵਾਂਗੇ, ਉਦੋਂ ਪਤਾ ਲੱਗੇਗਾ ਪਾਣੀ ਦੇ ਵਿੱਚ ਇਨਸਾਨ ਡੁੱਬਦਾ ਕਿੱਦਾਂ ਫੀਲ ਹੁੰਦਾ, ਅੱਗ ਦੇ ਵਿੱਚ ਜਦੋਂ ਸੜਦਾ ਕਿੰਨਾ ਕੁ ਦੁੱਖ ਲੱਗਦਾ। ਅੱਜ ਤਾਂ ਧੱਕੇ ਦੇ ਰਹੇ ਹਾਂ, ਕਿਰਤ ਕਰਕੇ ਧੱਕਾ ਦੇ ਦਿੱਤਾ, ਕਿਸੇ ਦੀਆਂ ਇਮੋਸ਼ਨਲਾਂ ਨੂੰ ਅਸੀਂ ਬਲੈਕਮੇਲ ਕਰ, ਧਰਮ ਨਾਲ ਜੁੜੇ ਆ, ਕਿਵੇਂ ਵੀ ਕਿੰਨੇ ਤਰੀਕਿਆਂ ਦੇ ਨਾਲ ਅਸੀਂ ਕਰਦੇ ਹਾਂ। ਬਸ ਅਸੀਂ ਹਾਂ, ਮੈਂ ਹਾਂ, ਜੋ ਕੁਝ ਕਰਦਾ, ਦੂਜੇ ਨੂੰ ਸਮਝਦੇ ਨੇ। ਤਾਂ ਜਦੋਂ ਆਪ ਫਿਰ ਉਹ ਅੱਗ ਦੇ ਵਿੱਚ ਜਾਂਦਾ, ਉਦੋਂ ਪਤਾ ਲੱਗਦਾ ਕਿ ਵਾਕਈ ਇਹਦਾ ਸੇਕ ਬੜਾ ਹੈ। ਅੱਗ ਮੱਚ ਰਹੀ ਹੈ, ਅਸੀਂ ਮੱਚ ਨਹੀਂ ਰਹੇ ਹਾਂ, ਬਾਹਰ ਨਹੀਂ ਵਿਖਾਵਾ ਕੋਈ, ਅੰਦਰੋਂ ਅੰਦਰ ਮੱਚ ਰਹੇ ਹਾਂ। ਇਹਦੀ ਅੱਗ ਨੂੰ ਕੌਣ ਦੇਖਦਾ? ਕੋਈ ਨਹੀਂ ਵੇਖਦਾ। ਤੈਨੂੰ ਪਤਾ ਹੈ ਅੰਦਰ ਤੇਰੇ ਸਾੜਾ ਪਿਆ। ਗੁਰੂ ਦਾ ਸ਼ਬਦ ਹੈ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੈ ਜਾਲੇ। ਗੁਰੂ ਦਾ ਇੱਕ ਸ਼ਬਦ ਹੈ ਜਿਹੜਾ ਤੈਨੂੰ ਡੁੱਬਣ ਨਹੀਂ ਦੇਵੇਗਾ, ਜਲ ਨਹੀਂ ਦੇਵੇਗਾ। ਉਹ ਰੱਬ ਦੀ ਰਹਿਮਤ ਹੈ। ਖਜ਼ਾਨਾ ਇਕੱਠਾ ਕਰੇ, ਵਣਜ ਕਰੇਗਾ ਇਹਦਾ। ਤਸਕਰ ਕਹਿੰਦੇ ਆ ਚੋਰੀ ਕਰਨਾ, ਸੰਨ੍ਹ ਲਾਉਣਾ ਚੋਰ ਨੂੰ ਤਸਕਰ। ਤਸਕਰ ਚੁਰਾ ਨਹੀਂ ਸਕੇਗਾ, ਇੱਦਾਂ ਦਾ ਤੂੰ ਵਣਜ ਕਰੇਗਾ ਸੰਗਤ ਦੇ ਵਿੱਚੋਂ, ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਅਲਫਾਜ਼ਾਂ ਦੇ ਰਾਹੀਂ। ਜਦੋਂ ਕਮਾਵੇਂਗਾ ਉਹ ਤੇਰਾ ਬਣ ਜਾਏ। ਇੱਥੇ ਵੀ ਜਹ ਜਾਈਐ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਜ਼ਿੰਦਗੀ ਦਾ ਆਨੰਦ ਹੀ ਆਨੰਦ ਹੈ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।